ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਏ ਹਾਂ ਅਸੀਂ ਪਟਿਆਲੇ ਦੀ ਸਭ ਤੋਂ ਵੱਡੀ ਜਿਹੜੀ ਟਰੈਕਟਰ ਮਾਰਕੀਟ, ਆਪਾਂ ਉੱਥੇ ਐਟ ਪ੍ਰੈਜ਼ੈਂਟ ਖੜ੍ਹੇ ਹਾਂ। ਤੇ ਕਹਿੰਦਾ ਤੇ ਆਪਾਂ ਜੇ ਗੱਲ ਕਰੀਏ ਟਰੈਕਟਰ ਮਾਰਕੀਟ ਦਾ ਜਿਹੜਾ ਹਾਲਾਤ ਹੈ, ਉਹ ਤੁਹਾਡੇ ਤੋਂ ਅਸੀਂ ਜਾਣੂ ਕਰਵਾਉਣ ਜਾ ਰਹੇ ਹਾਂ। ਔਰ ਤੁਸੀਂ ਟਰੈਕਟਰ ਮਾਰਕੀਟ ਦੇ ਜਿਹੜੇ ਹਾਲਾਤ ਹੈ, ਮੈਂ ਆਪਣੇ ਪੱਤਰਕਾਰ ਨੂੰ ਕਹੂੰਗਾ ਜਿਹੜੀ ਤਸਵੀਰਾਂ ਨੇ ਉਹ ਲਾਈਵ ਤਸਵੀਰਾਂ ਉਹ ਦਿਖਾਈ ਜਾਣ ਕਿ ਐਵੇਂ ਕੀ ਹਾਲਾਤ ਨੇ ਜੀ, ਜਿਹੜੇ ਜਿਹੜੇ ਲੋਕ ਹੈ ਉਰੇ ਟਰੈਕਟਰ ਵਾਸਤੇ ਜਾਂ ਉਸ ਕੋਈ ਸਮਾਨ ਲੈਣ ਵਾਸਤੇ ਇਸ ਟਰੈਕਟਰ ਵੱਡੀ ਮਾਰਕੀਟ ਦੇ ਵਿੱਚ ਆਉਂਦੇ ਆ, ਤਾਂ ਕਿਹੋ ਜਿਹੇ ਹਾਲਾਤ ਹੈ। ਸਾਡੇ ਇੱਥੇ ਜਿਹੜੇ ਲੋਕ ਉਰੇ ਆਏ ਪਏ ਆ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਦਲਜੀਤ ਜੀ, ਅੱਜ ਅਸੀਂ ਟਰੈਕਟਰ ਮਾਰਕੀਟ ਦੇ ਵਿੱਚ ਖੜ੍ਹੇ ਹੋ ਤੇ ਇਹ ਜਿਹੜੇ ਹਾਲਾਤ ਹੈ, ਇਹ ਕਦੋਂ ਤੋਂ ਬਦਤਰ ਜਿਹੜੇ ਜਿਹੜੇ ਚੱਲਦੇ ਆ ਰਹੇ ਆ?
ਇਹਨੂੰ ਕਾਫੀ ਸਾਲਾਂ ਤੋਂ ਦੇਖ ਰਹੇ ਹਾਂ ਜੀ, ਇਹੀ ਹਾਲਾਤ ਨੇ ਕਾਫੀ ਸਾਲਾਂ ਤੋਂ। ਮੇਰੇ ਖਿਆਲ ਹੈ ਪੰਜਾਬ ਦੀ ਆਪਾਂ ਜੇ ਮੰਨੀਏ ਤਾਂ ਸਭ ਤੋਂ ਵੱਡੀ ਟਰੈਕਟਰ ਮਾਰਕੀਟ ਮੰਨੀ ਜਾਂਦੀ ਹੈ, ਤੇ ਸਰਕਾਰਾਂ ਕਿਉਂ ਨਹੀਂ ਧਿਆਨ ਦਿੰਦੀਆਂ ਇੱਧਰ ਪਾਸੇ? ਮੇਰੇ ਖਿਆਲ ਬਿਨਾਂ ਗੱਡੀ ਤੋਂ ਕੋਈ ਇਹਦੇ ਵਿਜ਼ਿਟ ਨਹੀਂ ਕਰ ਸਕਦਾ। ਜੇ ਚੰਗਾ ਕੰਮ ਕਰ ਰਹੀਆਂ ਨੇ ਤੇ ਇੱਧਰ ਵੀ ਧਿਆਨ ਦੇਣਾ ਚਾਹੀਦਾ ਨਾ, ਰੋਡ ਬਣਾਉਣੀ ਚਾਹੀਦੀ ਹੈ, ਪਬਲਿਕ ਦੀ ਫੈਸਿਲਿਟੀ ਤੁਹਾਨੂੰ ਚੁਣ ਕੇ ਭੇਜਿਆ। ਸਾਰੀ ਤੁਸੀਂ ਪੂਰੀ ਮਾਰਕੀਟ ਘੁੰਮ ਲਓ, ਸਾਰੀ ਮਾਰਕੀਟ ਤਲਾਬ ਬਣੀ ਹੋਈ ਹੈ। ਕਿਤੋਂ ਤੁਸੀਂ ਮੇਰੇ ਖਿਆਲ ਸਾਈਕਲ ਵਾਲਾ ਜਾਂ ਪੈਦਲ ਵਾਲਾ ਲੰਘ ਨਹੀਂ ਸਕਦਾ, ਬਹੁਤ ਬੁਰੇ ਹਾਲਾਤ ਨੇ।
ਤੁਸੀਂ ਅੱਜ ਜਿਹੜਾ ਟਰੈਕਟਰ ਮਾਰਕੀਟ 'ਚ ਆਏ ਹੋ, ਆਪਾਂ ਜਿਵੇਂ ਤਲਾਬ ਦੇਖ ਰਹੇ ਹਾਂ, ਜਿਹੜਾ ਆਹ ਪੂਰਾ ਰੋਡ ਜਿਹੜਾ ਹੈ ਤਲਾਬ ਬਣਿਆ ਪਿਆ, ਤੇ ਇਹ ਮੀਂਹ ਹੁਣ ਮੀਂਹ ਝੱਖੜ ਦੇ ਕੰਮ ਅੱਜ ਚੱਲ ਦਿਨ ਚੱਲ ਰਹੇ ਆ, ਤੇ ਕਿਵੇਂ ਦੇਖਦੇ ਹੋ ਉਹਨੂੰ, ਹੋਰ ਹਾਲਾਤ ਇਸ ਤੋਂ ਹੋਰ ਬਦਤਰ ਹੋਣ ਦੇ ਚਾਂਸ ਹੈਗੇ ਆ?
ਇਹਦਾ ਸ਼ੁਕਰ ਹੈ ਜੀ ਮੀਂਹ ਸਿਰਫ 2 ਕੁ 3 ਘੰਟੇ ਪਿਆ, ਜੇ ਪੂਰਾ ਦਿਨ ਪੈ ਜਾਂਦਾ ਤੇ ਮੇਰੇ ਖਿਆਲ ਇੱਥੇ ਕਿਸੇ ਨੂੰ ਵੜਨ ਦੀ ਮੌਕਾ ਹੀ ਨਹੀਂ ਮਿਲਣਾ ਸੀਗਾ, ਕਿਉਂਕਿ ਬੜੇ ਸਾਲਾਂ ਤੋਂ ਮੈਂ ਦੇਖ ਰਿਹਾ ਵੀ, ਕਿਉਂਕਿ ਮੇਰਾ ਵੀ ਇੱਥੇ ਹੀ ਰਹਿੰਦਾ ਵਾ ਵਾਸਤਾ, ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਵੀ ਸੜਕਾਂ ਬਣਾਉਣੀ ਚਾਹੀਦੀਆਂ ਵੀ। ਇੰਨੀ ਤੁਹਾਡੀ ਟਰੈਕਟਰ ਮਾਰਕੀਟ ਹੈ, ਇੰਨਾ ਤੁਹਾਨੂੰ ਬਿਜ਼ਨਸ ਹੈ, ਪੰਜਾਬ ਨੂੰ ਦੇ ਰਿਹਾ ਲੈ ਰਿਹਾ, ਪਰ ਆਵਾਜਾਈ ਦਾ ਸਾਧਨ ਬਿਲਕੁਲ ਠੱਪ, ਜ਼ੀਰੋ ਪੁਆਇੰਟ ਹੈ ਜੀ।
ਅੱਜ ਦੀ ਗੱਲ ਕਰੀਏ ਹੁਣ ਜਿਹੜੇ ਉਰੇ ਦੇ ਦੁਕਾਨਦਾਰ ਆ, ਜਿਹੜੇ ਜਿਹੜੇ ਉੱਥੋਂ ਬਾਹਰ ਦੂਰੋਂ ਦੇ ਤੋਂ ਸਮਾਨ ਲੈਣ ਵੀ ਉਰੇ ਆਉਂਦੇ ਆ, ਤੇ ਉਹ ਕਿਸ ਤਰ੍ਹਾਂ ਇਸ ਨੂੰ ਮੇਨਟੇਨ ਕਰ ਪਾਉਂਦੇ ਆ, ਤੇ ਉਹ ਜਿਹੜੇ ਦੁਕਾਨਦਾਰ ਕਿੰਨੇ ਕੁ ਦੁਖੀ ਹੋਣਗੇ, ਤੁਸੀਂ ਇਸ ਬਾਰੇ ਥੋੜ੍ਹਾ ਜਾਣੂ ਕਰਾਓ ਸਾਡੇ ਦਰਸ਼ਕਾਂ ਨੂੰ।
ਦੇਖੋ, ਇਹ ਬਹੁਤ ਹੀ ਜ਼ਿਆਦਾ ਦੁਖੀ ਹੈ। ਤੇ ਟਰੈਕਟਰ ਮਾਰਕੀਟ ਹੈ ਤੇ ਉਹਨਾਂ ਕੋਲ ਆਪਣੇ ਟਰੈਕਟਰ ਨੇ, ਹੈ ਨਾ, ਉੱਚੇ ਵਾਹਨ ਨੇ ਜਾਂ ਗੱਡੀਆਂ ਨੇ। ਜੇ ਕਿਤੇ ਇਹ ਟਰੈਕਟਰ ਮਾਰਕੀਟ ਹੁੰਦੀ ਵੀ ਜਾਂ ਆਪਾਂ ਕਿਸੇ ਮੋਟਰਸਾਈਕਲ 'ਤੇ ਆਉਣਾ ਜਾਂ ਕਿਸੇ ਨੇ ਪੈਦਲ ਆਉਣਾ, ਤੇ ਤਾਂ ਬਿਲਕੁਲ ਬਿਜ਼ਨਸ ਬੰਦ ਹੈ ਦੁਕਾਨਦਾਰਾਂ ਦਾ, ਬਿਲਕੁਲ ਬੰਦ ਹੈ। ਦੁਕਾਨਦਾਰ ਵਿਹਲੇ ਬੈਠੇ ਆ, ਕਿਉਂਕਿ ਅਗਲਾ ਕਹਿੰਦਾ ਇੰਨੇ ਪਾਣੀ 'ਚ ਵੜ ਕੇ ਕੌਣ ਜਾਏਗਾ। ਬਰਸਾਤਾਂ ਦੇ ਵਿੱਚ ਤਾਂ ਇਸ ਮਾਰਕੀਟ ਦਾ ਮੈਨੂੰ ਤਾਂ ਲੱਗਦਾ ਵੀ ਤੁਹਾਡੇ ਸਾਹਮਣੇ ਤੁਸੀਂ ਵੀ ਆਪ ਹੀ ਦੇਖ ਹੀ ਰਹੇ ਹੋ, ਮੈਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਹੈਗੀ, ਸਗੋਂ ਸਾਰੇ ਪਾਸੇ ਪਾਣੀ ਪਾਣੀ ਫਿਰ ਰਿਹਾ। ਸੋ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ, ਇੱਥੇ ਸੀਵਰੇਜ ਸਿਸਟਮ ਪਾਉਣਾ ਚਾਹੀਦਾ, ਜੋ ਪਾਣੀ ਆਵੇ ਨਾਲ ਦੇ ਨਾਲ ਲੰਘ ਜਾਏ ਤੇ ਸੜਕਾਂ ਸੁੱਕੀਆਂ ਰਹਿਣ ਤੇ ਲੋਕੀ ਆਪਣੇ ਆਰਾਮ ਨਾਲ ਆਪਣਾ ਬਿਜ਼ਨਸ ਕਰ ਸਕਣ।
ਉਹ ਕਿਤੇ ਆਪਾਂ ਜੇ ਗੱਲ ਕਰੀਏ, ਪਿੱਛੇ ਹੜ੍ਹ ਵੀ ਆਇਆ ਸੀ ਤੇ ਉਸ ਟਾਈਮ ਵੀ ਜਿਹੜਾ ਇਹ ਟਰੈਕਟਰ ਮਾਰਕੀਟ ਡੁੱਬ ਗਈ ਸੀ, ਤੇ ਹੁਣ ਇਹ ਥੋੜ੍ਹਾ ਜਿਹਾ ਪਾਣੀ ਮੀਂਹ ਪੈਣ ਨਾਲ ਇਹ ਜਿਹੜਾ ਪਾਣੀ ਦਾ ਜਿਹੜਾ ਤਲਾਬ ਬਣ ਚੁੱਕਿਆ। ਤੁਸੀਂ ਰੋਡ ਆਪਾਂ ਪੂਰਾ ਦੇਖ ਰਹੇ ਹਾਂ ਕਿ ਤਲਾਬ ਬਣ ਗਿਆ। ਤੁਸੀਂ ਉਸ ਤਲਾਬ ਦੇ ਵਿੱਚੋਂ ਆਏ ਹੋ, ਤਾਂ ਉਹਨੂੰ ਕਿਵੇਂ ਦੇਖਦੇ ਹੋ ਕਿ ਹਾਂ ਵੀ ਸਰਕਾਰ ਨੂੰ ਕੀ ਕਰਨਾ ਚਾਹੀਦਾ ਸਭ ਤੋਂ ਪਹਿਲਾਂ ਇਸ ਟਰੈਕਟਰ ਮਾਰਕੀਟ ਨੂੰ ਸੁਧਾਰ ਦੇ ਵਿੱਚ?
ਦੇਖੋ, ਮੇਰੇ ਖਿਆਲ ਨਾਲ ਅਸੀਂ ਪਿਛਲੇ ਸਾਲ ਦਾ ਜਿਹੜਾ ਬਾੜ ਆਈ ਹੈ ਪਟਿਆਲੇ ਦੇ ਵਿੱਚ, ਸਾਰੇ ਪੰਜਾਬ 'ਚ ਹੀ ਆਈ ਹੈ, ਤੇ ਉਸ ਤੋਂ ਸਾਨੂੰ ਥੋੜ੍ਹਾ ਲੈਸਨ ਲੈਣਾ ਚਾਹੀਦਾ ਵੀ ਸੀਵਰੇਜ ਸਿਸਟਮ ਸਾਡੇ ਫਿੱਟ ਹੋਣੇ ਚਾਹੀਦੇ ਆ ਸਾਰੇ ਪਾਸੇ। ਨਾਲ ਹੀ ਨਦੀ ਹੈ, ਦੇਖੋ ਜੀ, ਸਿਰਫ ਅੱਧਾ ਕਿਲੋਮੀਟਰ ਜਾਂ ਸਾਹਮਣੇ ਬਿਲਕੁਲ ਨਾਲ ਹੀ ਨਦੀ ਹੈ ਜਿਹਨੇ ਜਿਹੜੀ ਬਾੜ ਆਉਂਦੀ ਹੈ। ਤੇ ਇੱਥੋਂ ਪਾਈਪ ਦਾ ਮੈਂ ਕਿਹਾ ਬਹੁਤਾ ਇਹਨਾਂ ਸਿਸਟਮ ਖਰਚਾ ਪੈਣਾ ਵੀ ਨਹੀਂ, ਜੇ ਇੱਥੋਂ ਸੀਵਰੇਜ ਪਾ ਕੇ ਉਹਦੇ ਸੁੱਟ ਦੇਣ ਤੇ ਕੋਈ ਸਿਸਟਮ ਬਣਾ ਲੈਣ ਇੱਦਾਂ, ਤੇ ਇਹ ਸਾਰੇ ਗੰਦਗੀ ਦੂਰ ਹੋ ਸਕਦੀ ਹੈ। ਪਰ ਮੈਨੂੰ ਲੱਗਦਾ ਨਹੀਂ ਵੀ ਇੱਧਰ ਪਾਸੇ ਬਹੁਤ ਧਿਆਨ ਦੇ ਰਿਹਾ, ਧਿਆਨ ਦੇਣਾ ਚਾਹੀਦਾ।
ਤਾਂ ਕਹਿੰਦਾ ਕਿ ਜਿਸ ਤੁਸੀਂ ਚੇਅਰਮੈਨ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਇੱਥੇ ਦਾ ਸੁਧਾਰ ਹੈ ਉਹ ਹੋਣ ਜਾ ਰਿਹਾ ਤੇ ਕੁਝ ਪਰਸੈਂਟ ਹੋ ਚੁੱਕਿਆ। ਪਰ ਦੇਖਣ 'ਚ ਇਹ ਆਇਆ ਕਿ ਜਿਹੜਾ ਉਹ ਤਲਾਬ ਬਣਿਆ ਪਿਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਕੀ ਸਰਕਾਰ ਤੋਂ ਮੰਗ ਕਰਦੇ ਹੋ?
ਦੇਖੋ, ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਹਾਂ, ਜੇ ਤੁਸੀਂ ਇਹ ਗੱਲ ਕੀਤੀ ਹੈ, ਕੁਝ ਪਰਸੈਂਟ ਹੋਇਆ ਪਿਆ, ਮੇਰੇ ਨਾਲ ਬਹਿ ਜਾਓ ਗੱਡੀ ਦੇ ਵਿੱਚ, ਮੈਨੂੰ ਦਿਖਾ ਦਿਓ ਕਿਹੜੇ ਪਰਸੈਂਟ ਹੋਇਆ ਪਿਆ ਜੀ। ਹੋਇਆ ਹੀ ਨਹੀਂ ਪਿਆ। ਤੇ ਜਦੋਂ ਸ਼ੁਰੂ ਕਰਾਂਗੇ ਸਾਰਿਆਂ ਨੂੰ ਨਜ਼ਰ ਆ ਜਾਊਗਾ, ਤੇ ਜੋ ਨਜ਼ਰ ਆਏਗਾ ਤੇ ਪਾਣੀ ਨਹੀਂ ਖੜਾ ਹੋਏਗਾ, ਆਰਾਮ ਨਾਲ ਲੋਕੀ ਆਉਣ ਜਾਣਗੇ ਤੇ ਆਪੇ ਹੀ ਦੇਖੋ ਜਦੋਂ ਕੰਮ ਹੁੰਦਾ ਸਾਰਿਆਂ ਨੂੰ ਨਜ਼ਰ ਆ ਹੀ ਜਾਂਦਾ। ਅਸੀਂ ਉਮੀਦ ਕਰਦੇ ਹਾਂ ਸਰਕਾਰ ਤੋਂ ਵੀ ਇੱਧਰ ਧਿਆਨ ਦੇ ਕੇ ਵੀ ਆਹ ਟਰੈਕਟਰ ਮਾਰਕੀਟ ਦਾ ਜੋ ਵੀ ਹੈ ਵਧੀਆ ਤਰੀਕੇ ਨਾਲ ਚਲਾਵੇ।
ਇਹ ਸਨ ਸਾਡੇ ਨਾਲ ਜਿਹੜੇ ਲੋਕ ਉਰੋਂ ਦੀ ਇੱਥੋਂ ਦੇ ਲੰਘ ਰਹੇ ਆ ਰਾਹਗੀਰ, ਜਿਹੜੇ ਉਰੋਂ ਦੇ ਜੀ ਡੇਲੀ ਉਹਨਾਂ ਦਾ ਅਪਡੇਟ ਦੇਖਣ ਤੇ ਇਹਨਾਂ ਨੇ ਇੱਕ ਬੜੀ ਵਧੀਆ ਗੱਲ ਕਹੀ, ਜਿੱਥੇ ਤਲਾਬ ਹੈ ਉਹਦੇ ਨਾਲ ਹੀ ਨਦੀ ਹੈ, ਜਿਹਦੇ 'ਚ ਜਿਹੜੀ ਨਦੀ ਹੈ ਉਹਦੇ ਚੋਂ ਇਹ ਅਪਡੇਟ ਕਰ ਸਕਦੇ ਆ, ਉਹਦੇ ਸੀਵਰੇਜ ਦਾ ਜਿਹੜਾ ਕੰਮ ਹੈ ਉਹ ਕਰਾ ਸਕਦੇ ਆ। ਉਹ ਬੜੀ ਜਿਵੇਂ ਸ਼ਹਿਰਾਂ ਦੇ ਵਿੱਚ ਸੀਵਰੇਜ ਪਏ ਹੋਏ ਆ, ਪਾਈਪਲਾਈਨ ਪਈ ਹੋਈ ਹੈ, ਉਹ ਪਾਈਪਲਾਈਨ ਵੀ ਉਰੇ ਪੈ ਸਕਦੀ ਹੈ।